ਐਮਐਲਏ ਸਾਹਿਬ, ਅੱਜ ਜੁਆਇਨਿੰਗ ਹੋਈ ਹੈ, ਕਿਹਨਾਂ ਦੀ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸੁਖਬੀਰ ਸਿੰਘ ਸਾਡੇ ਪੱਪੀ ਵੀਰ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਕਿਉਂਕਿ ਵੀਰ ਪਾਰਟੀ ਦੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਹੋਏ ਨੇ ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਜਿੱਥੇ ਪਾਰਟੀ ਨੂੰ ਕਹਿ ਲਈਏ ਵੀ ਵੀਰ ਦਾ ਤਜਰਬਾ ਸਾਨੂੰ ਦੇਖਣ ਨੂੰ ਮਿਲੂਗਾ। ਕਹਿਣਾ ਮਤਲਬ ਮੈਨੂੰ ਬੜੀ ਵੱਡੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਆ ਵੀ ਵੀਰ ਲੰਬਾ ਟਾਈਮ ਸਿਆਸਤ 'ਚ ਰਹੇ ਨੇ ਤੇ ਇਹਨਾਂ ਦੇ ਤਜਰਬੇ ਦਾ ਪਾਰਟੀ ਨੂੰ ਵੀ ਲਾਭ ਮਿਲੂਗਾ ਤੇ ਨਿੱਜੀ ਤੌਰ ਤੇ ਜੇ ਮੈਂ ਗੱਲ ਕਰਾਂ, ਮੈਨੂੰ ਵੀ ਲਾਭ ਮਿਲੂਗਾ। ਤੇ ਅੱਜ ਵੱਡੀ ਗੱਲ ਆ ਵੀ ਬੜਾ ਮਾਣ ਤੇ ਖੁਸ਼ੀ ਮਹਿਸੂਸ ਰਹੀ ਹੈ ਕਿ ਆਮ ਆਦਮੀ ਪਾਰਟੀ ਨੀਤੀਆਂ ਨੂੰ ਦੇਖਦੇ ਹੋਏ ਤੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਵੀਰ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਅਸੀਂ ਸਾਰੇ ਵਰਕਰ ਵੀਰ ਦਾ welcome ਕਰਦੇ ਹਾਂ ਤੇ ਸਾਰੇ ਰਲ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਸਾਰੇ ਰਲ ਕੇ ਕੰਮ ਕਰਾਂਗੇ ਜੀ।
ਕੁੰਦਰਾ ਸਾਹਿਬ, ਜਿਵੇਂ ਕਿ ਦੇਖਿਆ ਅੱਜ ਵਿਧਾਇਕ ਜਿਹੜੇ ਪਹਿਲਾਂ ਰਹਿ ਚੁੱਕੇ ਨੇ ਕਾਂਗਰਸ ਦੇ, ਉਹਨਾਂ ਦੇ ਪੀਏ ਨੇ ਜੁਆਇਨਿੰਗ ਕੀਤੀ ਅੱਜ ਆਮ ਆਦਮੀ ਪਾਰਟੀ ਨੂੰ, ਤੇ ਕਿਵੇਂ ਲੱਗਦਾ ਕਿ ਅੱਗੇ ਵੀ ਆਉਣ ਵਾਲੀ ਟਾਈਮ ਦੇ ਵਿੱਚ ਹੋਰ ਵੀ ਜੁਆਇਨਿੰਗ ਆਉਣਗੀਆਂ?
ਇਹ ਤੁਸੀਂ ਦੇਖ ਰਹੇ ਹੋ ਕਿ ਮਤਲਬ ਮੈਂ ਤਾਂ ਫਿਰ ਧੰਨਵਾਦ ਕਰਦਾ ਪਹਿਲਾਂ ਹਲਕਾ ਵਿਧਾਇਕ ਦਾ, ਜਿਹੜੇ ਕਿ ਵਰਕਰਾਂ ਨੂੰ ਬੜਾ ਮਾਣ ਸਤਿਕਾਰ ਦਿੰਦੇ ਨੇ, ਕਿਉਂਕਿ ਹਰ ਕਿਸੇ ਵੀ ਪਾਰਟੀ ਦੇ ਵਿੱਚ ਵਰਕਰ ਰੀੜ੍ਹ ਦੀ ਹੱਡੀ ਹੁੰਦੇ ਨੇ। ਜੇ ਉਹਨਾਂ ਦਾ ਮਾਣ ਸਤਿਕਾਰ ਹੋਊਗਾ ਤਾਂ ਹੀ ਇਹ ਕਾਫਲਾ ਵੱਧਦਾ। ਸੋ ਤੁਸੀਂ ਦੇਖ ਰਹੇ ਹੋ ਅੱਜ ਪੱਪੀ ਜੀ ਦਾ ਜੁਆਇਨ ਕਰਨਾ ਸਾਡੇ ਲਈ ਬੜਾ ਸ਼ੁਭ ਸ਼ੁਭ ਸੰਕੇਤ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਪਾਰਟੀ ਦੇ ਨੁਮਾਇੰਦੇ ਜਿਹੜੇ ਰੁੱਸ ਕੇ ਘਰ ਬੈਠੇ ਨੇ, ਉਹ ਵੀ ਵਾਪਸ ਕਾਫੀ ਆ ਰਹੇ ਨੇ।
ਜਿਵੇਂ ਕਾਫੀ ਜਣੇ ਆਉਣਾ ਚਾਹੁੰਦੇ ਨੇ ਪਰ ਕਿਸੇ ਕਾਰਨ ਪਿੱਛੇ ਨਹੀਂ ਆ ਰਹੇ, ਉਹਨਾਂ ਨੂੰ ਕਿਸ ਤਰ੍ਹਾਂ ਕੱਢਿਆ ਜਾਊਗਾ?
ਅਸੀਂ ਤਾਂ ਜੀ ਸਾਰਿਆਂ ਨੂੰ welcome ਕਹਿੰਦੇ ਆ, ਪਰ ਪਾਰਟੀ ਇੱਕ ਛਵੀ ਵਾਲੇ ਬੰਦਿਆਂ ਨੂੰ ਲੈਣ ਨੂੰ ਦੇਖਦੀ ਹੈ ਵੀ ਜਿਹਦੀ ਚੰਗੀ ਛਵੀ ਹੋਵੇ, ਤਾਂ ਕਿ ਅਸੀਂ ਦੂਜੀਆਂ ਪਾਰਟੀਆਂ 'ਚੋਂ ਵੀ ਉਹੀ ਬੰਦੇ ਲੈ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਦਾ ਸਾਨੂੰ ਇਹ ਲੱਗਦਾ ਕਿ ਸਾਨੂੰ ਆਉਣ ਨਾਲ ਸਾਨੂੰ ਫਾਇਦਾ ਹੀ ਹੋਊਗਾ।
ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਆਉਣ ਵਾਸਤੇ?
ਮੈਂ ਤੁਹਾਨੂੰ ਕਹੂੰਗਾ ਕਿ welcome ਹੋ, ਕਿ ਇਸ ਪਾਰਟੀ ਦੇ ਵਿੱਚ ਤੁਸੀਂ, ਜੇ ਮੈਂ ਆਪਣੀ ਗੱਲ ਕਰਾਂ ਤਾਂ ਬੜਾ ਹੀ ਛੋਟੇ ਅਰਸੇ ਦੇ ਵਿੱਚ ਜੇ ਕੰਮ ਕਰਦੇ ਆ ਤਾਂ ਪਾਰਟੀ ਮੌਕਾ ਦਿੰਦੀ ਆ। ਮੈਂ ਮੰਡੀ ਦਾ ਪ੍ਰਧਾਨ ਬਣਿਆ, ਮੈਂ ਸ਼ਹਿਰ ਦਾ ਪ੍ਰਧਾਨ ਬਣਿਆ ਔਰ ਜਿਸ ਤਰ੍ਹਾਂ ਕੰਮ ਕਰ ਰਹੇ ਆ ਐਮਐਲਏ ਸਾਹਿਬ ਦੀ ਰਹਿਨਮਾਈ ਦੇ ਵਿੱਚ, ਤੇ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਮਾਛੀਵਾੜਾ ਸਾਹਿਬ ਕਿੰਨੀ ਕੁ ਤਰੱਕੀ ਕਰ ਰਿਹਾ। ਸੋ ਇਸ ਪਾਰਟੀ ਦੇ ਵਿੱਚ ਮੈਂ ਤਾਂ ਸਾਰਿਆਂ ਨੂੰ ਇਹੀ ਸਲਾਹ ਦਊਂਗਾ ਕਿ ਆਓ, ਕਿਉਂਕਿ ਉਰੇ ਤੁਹਾਡੀ ਕਦਰ ਵੀ ਪਊਗੀ ਔਰ ਵਾਕਈ ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਮੈਂ ਚੰਗੀ ਪਾਰਟੀ ਸ਼ਾਮਲ ਹੋ ਗਿਆ।
ਰੋਲ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਸੁਖਬੀਰ ਸਿੰਘ ਮੰਗਟ।
ਅੱਜ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਮੈਂ ਦੱਸਾਂ ਵੀ ਮੈਂ ਪਿਛਲੇ ਸਮੇਂ 'ਚ ਬਹੁਤ ਲੰਮਾ ਸਮਾਂ, ਤੁਸੀਂ ਵੀ ਜਾਣਦੇ ਹੋ, ਸਰਦਾਰ ਅਮਰੀਕ ਸਿੰਘ ਬੜੇ ਸਤਿਕਾਰਯੋਗ ਨੇ, ਕਾਂਗਰਸ ਪਾਰਟੀ 'ਚ ਕੰਮ ਕੀਤਾ ਹੈ ਤੇ ਹੁਣ ਕੁਝ ਸਮੇਂ ਤੋਂ ਸਰਕਾਰ ਬਦਲੀ ਹੈ। ਸਰਕਾਰ ਬਦਲਣ ਤੋਂ ਬਾਅਦ ਮੈਂ ਸਿਆਸਤ ਤੋਂ ਥੋੜਾ ਕਿਨਾਰਾ ਕੀਤਾ ਸੀ, ਆਪਣੀ ਜ਼ਿੰਦਗੀ 'ਚ ਆਰਾਮ ਨਾਲ ਬੈਠੇ ਸੀ। ਸੋ ਹੁਣ ਦੁਬਾਰਾ ਸਰਦਾਰ ਜਗਤਾਰ ਸਿੰਘ ਜੀ ਨੇ ਆਮ ਆਦਮੀ ਪਾਰਟੀ ਵੱਲੋਂ ਇੱਕ ਸੁਨੇਹਾ ਮਿਲਿਆ ਹੈ, ਕਿਉਂਕਿ ਮੇਰਾ ਇਹ ਏਮ ਸੀ ਕਿ ਮੈਂ 25 ਸਾਲ ਲੋਕਾਂ ਦੀ ਸੇਵਾ ਕੀਤੀ ਹੈ ਤੇ ਸੇਵਾ ਕਰਨੀ ਹੈ। ਸੋ ਅੱਜ ਇੱਕ ਨਵਾਂ ਪਲੇਟਫਾਰਮ ਸੇਵਾ ਲਈ ਮਿਲਿਆ ਤੇ ਉੱਥੇ ਮੈਂ ਹਾਜ਼ਰ ਹੋਇਆ।
ਭਾਵੇਂ ਜਿਵੇਂ ਕਿ ਤੁਸੀਂ ਲੰਬਾ ਸਮਾਂ ਕਾਂਗਰਸ ਵਿੱਚ ਰਹੇ ਹੋ, ਸਾਬਕਾ ਵਿਧਾਇਕ ਦੇ ਪੀਏ ਵੀ ਰਹੇ ਹੋ, ਕੀ ਫਰਕ ਲੱਗਿਆ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ?
ਨਹੀਂ ਦੇਖੋ, ਨੋ ਡਾਊਟ 25 ਸਾਲ ਸਰਦਾਰ ਅਮਰੀਕ ਸਿੰਘ ਜੀ ਨੇ ਕੰਮ ਕੀਤਾ, ਉਹਨਾਂ ਨੇ ਹਲਕੇ ਲਈ ਬੜਾ ਵਧੀਆ ਕੰਮ ਕਰਦੇ ਰਹੇ ਨੇ ਕਾਂਗਰਸ ਪਾਰਟੀ ਦੀ ਵਿੱਚ ਰਲ ਕੇ। ਸੋ ਉਸ ਟਾਈਮ ਮੈਂ ਇਹ ਸਮਝਦਾ ਵੀ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਆਪਣੇ ਵਰਕਰਾਂ ਦੀ, ਆਪਣੇ ਲੀਡਰਾਂ ਦੀ ਬੜੇ ਵਧੀਆ ਤਰੀਕੇ ਨਾਲ ਮਾਣ ਤੇ ਸਤਿਕਾਰ ਕਰਦਾ ਸੀ।
ਇੱਕ ਅਹਿਮ ਸਵਾਲ, ਕਾਂਗਰਸ ਛੱਡਣ ਦਾ ਕਾਰਨ ਕੀ?
ਜਿਸ ਤਰ੍ਹਾਂ ਮੈਂ ਕਿਹਾ ਵੀ ਹੁਣ ਮੈਂ ਪਿਛਲੇ 3 ਸਾਲ 4 ਸਾਲ ਤੋਂ ਸਿਆਸਤ ਤੋਂ ਪਰੇ ਸੀ, ਹੈ ਮੈਂ ਉਦੋਂ ਕਾਂਗਰਸੀ ਸੀ, ਪਰ ਮੈਂ ਅੱਜ ਇਹ ਸਮਝਦਾ ਵੀ ਜਿਹੜਾ ਅੱਜ ਦਾ ਮੌਜੂਦਾ ਸਮਾਂ ਕਾਂਗਰਸ ਦਾ, ਇਹਦੇ ਲੀਡਰਾਂ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਸੀ ਉਹਨਾਂ ਦੀ ਜਿਹੜੀ ਪੁੱਛ ਹੈ ਉਹ ਨਹੀਂ ਕੀਤੀ ਜਾ ਰਹੀ। ਸੋ ਅੱਜ ਇਸ ਕਰਕੇ ਕਾਂਗਰਸ ਵਰਕਰ ਕਾਂਗਰਸ ਪਾਰਟੀ ਤੋਂ ਉਹਦੇ ਲੀਡਰਸ਼ਿਪ ਕਰਕੇ ਨਾਰਾਜ਼ ਚੱਲਿਆ ਆ ਰਿਹਾ।
ਜਿਹੜੇ ਨਾਰਾਜ਼ ਚਲੇ ਆ ਰਹੇ, ਕੀ ਲੱਗਦਾ ਕਦੋਂ ਉਹਨਾਂ ਦੀ ਜੁਆਇਨਿੰਗ ਹੋਣੀ ਹੈ?
ਉਹ ਦੇਖੋ ਜੀ, ਜਿਹੜੇ ਵਰਕਰ ਕਾਂਗਰਸ ਦੇ ਬੈਠੇ ਆ ਬੜੇ ਬਿਲਕੁਲ ਗੁੱਸੇ 'ਚ ਨੇ ਔਰ ਉਹ ਆਪਣਾ ਗੁੱਸਾ ਸਮੇਂ-ਸਮੇਂ ਕੱਢਦੇ ਵੀ ਰਹੇ ਆ, ਜਿਸ ਤਰ੍ਹਾਂ ਮੈਂ ਅੱਜ ਬੈਠਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਨੇ, ਮੇਰਾ ਖਿਆਲ ਆ ਵੀ ਉਹਨੂੰ ਨਾ ਮਨਜ਼ੂਰ ਕਰਦੇ ਹੋਏ ਬਿਲਕੁਲ ਕਾਂਗਰਸ ਨੂੰ ਪਾਸੇ ਛੱਡ ਕੇ ਹੋਰ ਪਾਰਟੀਆਂ ਨਾਲ ਜੁੜਨਗੇ। ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ, ਤੇ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਲੋਕਾਂ ਦੀ ਸੇਵਾ ਕਰਨਾ, ਤੇ ਬਿਲਕੁਲ ਉਹ ਜਲਦੀ ਤੋਂ ਜਲਦੀ ਕਾਫਲਾ ਵਧੇਗਾ।
ਕੀ ਲੱਗਦਾ ਤੁਹਾਡੇ ਥਰੂ ਆਉਣ ਵਾਲੇ ਟਾਈਮ 'ਤੇ ਹੋਰ ਵੀ ਜੁਆਇਨਿੰਗਾਂ ਦੇਖਣ ਨੂੰ ਮਿਲਣਗੀਆਂ?
ਦੇਖੋ ਜੀ, 25 ਸਾਲ ਦਾ ਮੇਰਾ ਸਰਕਲ ਵੱਡਾ ਹੈ ਤੇ ਸੋ ਇਸ ਕਰਕੇ ਲੋਕਾਂ ਦੇ ਕੰਮ ਕਰਦੇ ਰਹੇ ਹਾਂ, ਲੋਕਾਂ ਨਾਲ ਖੜਦੇ ਰਹੇ ਹਾਂ, ਤੇ ਉਮੀਦ ਹੈ ਵੀ ਲੋਕ ਵੀ ਇਸ ਗੱਲ ਦਾ ਮੇਰਾ ਸਤਿਕਾਰ ਜ਼ਰੂਰ ਕਰਨਗੇ।